ਅੱਜ ਜਿਹੜਾ ਟੀਚਰਸ ਨਾਲ ਪ੍ਰੋਗਰਾਮ ਸੀਗਾ ਸੈਂਟੀਨਲ ਸਕੂਲ 'ਚ, ਬਹੁਤ ਅੱਛਾ ਪ੍ਰੋਗਰਾਮ ਰਿਹਾ। ਟੀਚਰਸ ਦੀ ਜਿਹੜੀ ਰਿਸਪੌਂਡ ਔਰ ਉਹਨਾਂ ਦੀ ਕੁਐਰੀਜ਼ ਔਰ ਖਾਸ ਕਰਕੇ ਪ੍ਰਿੰਸੀਪਲ ਮੈਡਮ ਨੇ ਜਿਹੜੀ ਇਨਵੋਲਵਮੈਂਟ ਦਿਖਾਈ, ਬਹੁਤ ਹੀ ਅੱਛੀ ਸੀ। ਟੀਚਰਸ ਨੇ ਜਿਹੜੇ ਕੁਐਸਚਨਸ ਕੀਤੇ ਔਰ ਉਹਨਾਂ ਨੂੰ ਉਹਨਾਂ ਦੇ ਜਿਹੜੇ ਜਵਾਬ ਮਿਲੇ, ਉਹਨਾਂ ਬਾਰੇ ਟੀਚਰਸ ਨੂੰ ਬੜਾ ਅੱਛਾ ਲੱਗਾ ਔਰ ਉਮੀਦ ਕਰਦਾ ਕਿ ਐਸੀ ਵਰਕਸ਼ਾਪਸ ਹੁੰਦੀਆਂ ਰਹਿਣਗੀਆਂ ਤੇ ਜਿਹਦੇ ਨਾਲ ਕੀ ਹੋਏਗਾ, ਟੀਚਰਸ ਦੀ, ਸਕੂਲ ਦੀ ਹਰ ਇੱਕ ਦੀ ਇੰਪਰੂਵਮੈਂਟ ਹੁੰਦੀ ਰਹੇਗੀ।
ਪ੍ਰੋਗਰਾਮ ਸੀ ਸੈਂਟੀਨਲ ਸਕੂਲ ਵਿੱਚ, ਕੀ ਸੀ ਸਾਰਾ ਦੱਸੋ।
ਆਪਣਾ ਸੈਂਟਰ ਆਫ ਐਕਸੀਲੈਂਸ ਚੰਡੀਗੜ੍ਹ ਵੱਲੋਂ ਸੀਬੀਪੀ ਪ੍ਰੋਗਰਾਮਸ ਆਰਗੇਨਾਈਜ਼ ਕੀਤੇ ਜਾ ਰਹੇ ਨੇ ਤੇ ਸੀਬੀਐਸਈ ਜਿਹੜੇ ਆਪਣਾ ਕੈਪੈਸਿਟੀ ਬਿਲਡਿੰਗ ਪ੍ਰੋਗਰਾਮਸ ਹੈਗਾ, ਉਹ ਸਕੂਲਾਂ ਦੀ ਐਸੋਸੀਏਸ਼ਨ ਨਾਲ ਕਰ ਰਹੀ ਹੈ। ਤੇ ਉਹਦੇ ਵਿੱਚ ਇੱਦਾਂ ਹੈਗਾ ਕਿ ਇਸ ਵਾਰ ਸਾਨੂੰ ਇਸ ਦਾ ਮਤਲਬ ਕਿ ਚਾਂਸ ਮਿਲਿਆ ਤੇ ਅਸੀਂ ਇਨੀਸ਼ੀਏਟ ਕੀਤਾ ਹੈਗਾ ਸੀਬੀਐਸਈ ਦੇ ਇਸ ਪ੍ਰੋਗਰਾਮ ਨੂੰ ਆਪਣੇ ਸਕੂਲ 'ਚ ਕਰਵਾਉਣ ਵਾਸਤੇ। ਇਹ ਜਿਹੜਾ ਅੱਜ ਦਾ ਕੈਪੈਸਿਟੀ ਬਿਲਡਿੰਗ ਪ੍ਰੋਗਰਾਮ ਸੀਗਾ, ਇਹ ਲਰਨਿੰਗ ਆਊਟਕਮਸ ਐਂਡ ਪੈਡਾਗੋਜੀਜ਼ ਦੇ ਉੱਤੇ ਸੀਗਾ, ਜਿਹਦੇ ਵਿੱਚ ਸਾਡੇ ਆਪਦੇ ਸਕੂਲ ਦੇ ਟੀਚਰਸ ਤੇ ਸਾਡੇ ਜਿਹੜੇ ਸਰਾਊਂਡਿੰਗਸ ਦੇ ਵਿੱਚ ਆਲੇ ਦੁਆਲੇ ਟੀਚਰਸ ਸੀਗੇ, ਉਹਨਾਂ ਨੇ ਪਾਰਟਿਸਿਪੇਟ ਕੀਤਾ। ਤੇ ਸਾਡੇ ਕੋਲ ਅੱਜ 60 ਪਾਰਟਿਸਪੈਂਟ ਸੀਗੇ ਤੇ ਜਿਹਦੇ ਵਿੱਚ ਸਾਡੇ ਜਿਹੜੇ ਰਿਸੋਰਸ ਪਰਸਨ ਸੀਗੇ, ਪਹਿਲੇ ਰਿਸੋਰਸ ਪਰਸਨ ਮਿਸਿਸ ਬੇਗਾ ਸ਼ਰਮਾ ਸੀਗੇ ਔਰ ਦੂਜੇ ਰਿਸੋਰਸ ਪਰਸਨ ਮਿਸਟਰ ਗੁਰਭੇਜ ਸਿੰਘ ਨਾਗੀ ਸੀਗੇ। ਔਰ ਉਹਨਾਂ ਦੋਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਇਹ ਵਰਕਸ਼ਾਪ ਨੂੰ ਡਿਲੀਵਰ ਕੀਤਾ ਔਰ most of the time they have involved my teacher into different kind of activities, because this is what a workshop becomes successful when the resource persons are going to involve the teachers into different kind of activities, so that teachers are going to learn from them and they are going to apply and implement into their classes on their students.
आज सेंटिनल इंटरनेशनल स्कूल समराला में हमने एक सेशन किया on learning outcomes and pedagogies। Teachers ने बहुत एक्टिवली पार्टिसिपेट किया। प्रिंसिपल मैम ने सेशन ऑर्गेनाइज किया। मैं मैम को तहे दिल से शुक्रिया अदा करती हूँ, because ऐसे सेशंस टीचर्स के लिए बहुत ऑफन ऑर्गेनाइज होने चाहिए, because teachers की एम्पावरमेंट जो है वो बच्चों को फर्दर एम्पावर करती है। एंड ऐसे इनिशिएटिव लेने के लिए thank you so much, ma'am, and looking forward for many more sessions, and I am sure कि आज का सेशन टीचर्स के लिए बहुत यूज़फुल रहा होगा और टीचर्स अपने जो भी लर्निंग्स हैं उनको प्रैक्टिस में लाएंगे और बच्चों की लाइफ्स को इम्पैक्ट करेंगे। Thank you so much.